ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋਏ ਹੋ Pendu punjabi ਟਾਕ ਦੇ ਨਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕੱਲ੍ਹ ਤੋਂ ਇੱਕ ਗੱਲ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਸੀ। ਇੱਕ ਵੀਰ ਨੇ ਕਮੈਂਟ ਕੀਤਾ ਸੀ ਕਿ ਜਦੋਂ ਤੁਹਾਨੂੰ ਪਤਾ ਹੈ ਕਿ sambu boder ਤੋਂ ਤੁਹਾਨੂੰ ਉਹਨਾਂ ਨੇ ਲੰਘਣ ਨਹੀਂ ਦੇਣਾ, ਕਿਸਾਨ ਲੀਡਰਾਂ ਨੂੰ ਉਹਨੇ ਇਹ ਪੁੱਛਿਆ ਸੀ ਕਿ ਜਦੋਂ ਤੁਹਾਨੂੰ ਪਤਾ ਉਹਨਾਂ ਨੇ ਲੰਘਣ ਨਹੀਂ ਦੇਣਾ ਤਾਂ ਫਿਰ ਤੁਸੀਂ ਆਪਣੇ ਕਿਸਾਨ ਜਿਹੜੇ ਆ ਉਹ ਜ਼ਖਮੀ ਕਰਵਾ ਕਰਵਾ ਕੇ ਹਸਪਤਾਲ ਕਿਉਂ ਭਰੀ ਜਾ ਰਹੇ ਹੋ? ਅਤੇ ਇਸ ਮਿੱਤਰ ਤੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਮਿੱਤਰਾ, ਸਾਡਾ ਇਤਿਹਾਸ ਹੀ ਕੁਝ ਇਹੋ ਜਿਹਾ, ਸਾਨੂੰ ਸਾਜਿਆ ਹੀ ਗੁਰੂ ਸਾਹਿਬ ਨੇ ਇੱਦਾਂ ਦਾ ਹੈ। ਇੱਕ ਸਮੇਂ ਇੱਕ ਕਿਲ੍ਹੇ ਦੀ ਕੰਧ ਤੋੜਨੀ ਸੀ, ਅਚਾਨਕ ਤੋਪ ਦਾ ਪਹੀਆ ਟੁੱਟ ਗਿਆ। ਇੱਕ ਸਿੰਘ ਨੇ ਭੱਜ ਕੇ ਆ ਕੇ ਮੋਢਾ ਦਿੱਤਾ। ਤੋਪਚੀ ਨੇ ਕਿਹਾ, ਜਿਹੜਾ ਤੋਪ ਨੂੰ ਚਲਾਉਣ ਵਾਲਾ ਸੀ, ਉਹਨੇ ਕਿਹਾ ਕਿ ਜਦੋਂ ਤੋਪ ਚੱਲੇਗੀ ਤੇਰੇ ਪਰਖੱਚੇ ਉੱਡ ਜਾਣਗੇ। ਸਿੰਘ ਨੇ ਕਿਹਾ, ਤੁਸੀਂ ਗੋਲਾ ਦਾਗੋ। ਗੋਲਾ ਚੱਲਿਆ, ਸਿੰਘ ਦੇ ਪਰਖੱਚੇ ਉੱਡ ਗਏ, ਪਰ ਜਿਸ ਕਿਲ੍ਹੇ ਦੀ ਕੰਧ ਤੋੜਨੀ ਸੀ ਉਹ ਕੰਧ ਨਹੀਂ ਸੀ ਟੁੱਟੀ। ਇਸ ਤੋਂ ਅੱਗੇ ਫਿਰ ਇੱਕ ਸਿੰਘ ਨੇ ਮੋਢਾ ਦਿੱਤਾ, ਗੋਲਾ ਚੱਲਿਆ, ਉਹਦੇ ਵੀ ਪਰਖੱਚੇ ਉੱਡ ਗਏ। ਉਸ ਤੋਂ ਅੱਗੇ ਇੱਕ ਹੋਰ ਨੇ, ਉਸ ਤੋਂ ਅੱਗੇ ਇੱਕ ਹੋਰ ਨੇ। ਇਹ ਕੁਝ ਦਿਨ ਪਹਿਲਾਂ bir singh ਨੇ ਇੱਕ ਗੀਤ ਦੇ ਕੁਝ ਬੋਲ ਜਿਹੜੇ ਉਹ ਸਾਂਝੇ ਕੀਤੇ ਸੀ। ਮੈਂ ਵੀ ਇਸ ਚੈਨਲ 'ਤੇ ਉਹ ਗੀਤ ਦੇ ਬੋਲ ਜਿਹੜੇ ਉਹ ਸਾਂਝੇ ਕੀਤੇ ਹੋਏ ਹਨ। ਉਹਨਾਂ ਦੇ bir singh ਦੇ ਜਿਹੜਾ ਆ ਉਹ ਕਹਿੰਦਾ ਆ ਕਿ ਜਦੋਂ ਲੋੜ ਸਿਰਾਂ ਦੀ ਪੈ ਜਾਏ ਸਾਨੂੰ ਚਾਅ ਜਿਹਾ ਚੜ੍ਹ ਜਾਂਦਾ, ਜਦੋਂ ਲੋੜ ਸਿਰਾਂ ਦੀ ਪੈ ਜਾਏ ਸਾਨੂੰ ਚਾਅ ਜਿਹਾ ਚੜ੍ਹ ਜਾਂਦਾ, ਸਾਡੀਆਂ ਮਾਵਾਂ ਬੁੱਕਲ ਦੇ ਵਿੱਚ ਪੁੱਤ ਲੁਕਾਉਂਦੀਆਂ ਨਹੀਂ। ਇਹ ਕੌਮ ਹੀ ਇੱਦਾਂ ਦੀ ਹੈ, ਜਦੋਂ ਪਤਾ ਕਿ ਸਿਰ ਧੜ ਦੀ ਬਾਜੀ ਲਾਉਣੀ ਹੈ ਤਾਂ ਇਹ ਇੱਕ ਤੋਂ ਇੱਕ ਮੋਹਰੇ ਹੋ ਕੇ ਜਿਹੜੇ ਆ ਉਹ ਆਪਣਾ ਸਿਰ ਦੇਣ ਨੂੰ ਤਿਆਰ ਰਹਿੰਦੇ ਆ। ਸ਼ਹੀਦ ਊਧਮ ਸਿੰਘ ਨੂੰ ਕਈ ਸਾਲ ਲੱਗ ਗਏ ਜਨਰਲ ਡਾਇਰ ਨੂੰ ਸੋਧਣ ਲਈ। ਮੈਨੂੰ ਲੱਗਦਾ ਕਿ ਉਦੋਂ ਦੇਸ਼ ਦੇ ਬਹੁਤੇ ਲੋਕ ਜਿਹੜੇ ਆ ਉਹ ਜਨਰਲ ਡਾਇਰ ਨੂੰ ਭੁੱਲ ਚੁੱਕੇ ਹੋਣਗੇ। ਪਰ ਜੇ ਉਹ ਸੋਚਦਾ ਕਿ ਮੈਂ ਤਾਂ ਹੁਣ ਲੰਡਨ ਆ ਗਿਆ, ਇੱਥੇ PR ਹੋ ਕੇ ਪੱਕਾ ਹੁੰਦਾ, ਪਰ ਉਹਦੀ ਸੋਚ ਇਹ ਨਹੀਂ ਸੀ। ਉਹਦੀ ਸੋਚ, ਕਿਉਂਕਿ ਉਹ ਪੰਜਾਬ ਦਾ ਜੰਮਿਆ ਸੀ, ਪੰਜਾਬ ਦਾ ਪਾਣੀ ਪੀਤਾ ਸੀ, ਉਹਦੀਆਂ ਰਗਾਂ ਦੇ ਵਿੱਚ ਵੀ ਕਲਗੀਧਰ ਪਾਤਸ਼ਾਹ ਦਾ ਖੂਨ ਸੀ ਅਤੇ ਉਸਨੇ ਫਿਰ ਜੋ ਕਰਨਾ ਸੀ ਉਹ ਕਰਕੇ ਵਿਖਾਇਆ। ਸਾਡੇ ਵੱਡੇ ਵਡੇਰੇ ਜਿਹੜੇ ਉਹ ਅਟਕ ਦਰਿਆ ਨੂੰ ਰੋਕਦੇ ਰਹੇ ਆ। ਮਿੱਤਰਾ, ਇਹ ਬਾਰਡਰ ਬੂਡਰ ਕੁਝ ਨਹੀਂ ਹੈਗੇ।
ਇਹ ਤਾਂ ਅਸੀਂ ਸਰਕਾਰ ਦੀ ਹਿੰਡ ਜਿਹੜੀ ਆ ਉਹ ਭੰਨਣੀ ਸੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹਰਿਆਣੇ ਦੇ ਐਗਰੀਕਲਚਰ ਮੰਤਰੀ ਆ ਜਿਹੜਾ, ਐਗਰੀਕਲਚਰ ਮਿਨਿਸਟਰ ਆ ਜਿਹੜਾ, ਉਹਨੇ ਬਿਆਨ ਦਿੱਤਾ ਸੀ ਕਿ ਸਾਨੂੰ ਟਰੈਕਟਰ ਟਰਾਲੀਆਂ ਤੋਂ ਪਰੇਸ਼ਾਨੀ ਹੈ, ਕਿਸਾਨ ਅਗਰ ਪੈਦਲ ਜਾਣਾ ਚਾਹੁਣ ਤਾਂ ਉਹ ਜਾ ਸਕਦੇ ਨੇ। ਹੁਣ ਇਹਨਾਂ ਲੀਡਰਾਂ ਦਾ ਜਿਹੜਾ ਦੋਗਲਾ ਚਿਹਰਾ ਸੀ ਉਹ ਨੰਗਾ ਕਰਨਾ ਬਹੁਤ ਜ਼ਰੂਰੀ ਸੀ, ਨਾ ਨਹੀਂ ਤੇ ਕਈਆਂ ਦਾ ਭੁਲੇਖਾ ਬਣਿਆ ਰਹਿਣਾ ਸੀ ਕਿ ਸ਼ਾਇਦ ਟਰੈਫਿਕ ਦੀ ਪ੍ਰੋਬਲਮ ਕਰਕੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ। ਸੋ ਉਹ ਦੋਗਲਾ ਚਿਹਰਾ ਜਿਹੜਾ ਮੋਦੀ ਕਹਿੰਦਾ ਨੰਗਾ ਕੀਤਾ ਕਿਸਾਨਾਂ ਨੇ। 101 ਕਿਸਾਨ ਲਈ ਵੀ ਪਰਮਿਸ਼ਨ ਕਹਿੰਦੇ ਜ਼ਰੂਰੀ ਆ ਦਿੱਲੀ ਦੇ ਵਿੱਚ ਜਾਣ ਲਈ, ਪੈਦਲ ਜਾਣ ਲਈ। ਪਹਿਲੀ ਵਾਰ ਇਹ ਅਸੀਂ ਦੇਖ ਰਹੇ ਹਾਂ ਕਿ ਕਿਸਾਨਾਂ ਦੇ ਪੈਦਲ ਸੜਕ ਦੇ ਉੱਤੇ ਜਾਣ ਲਈ ਵੀ ਪਰਮਿਸ਼ਨ ਦੀ ਲੋੜ ਹੈ। ਉਹ ਵੀ ਹਾਲੇ ਉਹਨਾਂ ਨੇ ਦਿੱਲੀ ਸਟੇਟ ਦੇ ਵਿੱਚ ਦਾਖਲ ਹੋਣਾ ਆ ਅਤੇ ਉਸ ਤੋਂ ਪਹਿਲਾਂ ਹੀ ਹਰਿਆਣਾ ਸਟੇਟ ਦੀ ਗੌਰਮੈਂਟ ਜਿਹੜੀ ਉਹਨਾਂ ਨੂੰ ਰੋਕ ਰਹੀ ਆ। ਸੋ ਇਹ ਬੜਾ ਇੱਕ ਅਚੰਭਿਤ ਕਰਨ ਵਾਲਾ ਜਿਹੜਾ ਆ ਉਹ ਬਿਆਨ ਆ ਕਿ ਤੁਸੀਂ ਜੇ 101 ਬੰਦੇ ਨੇ ਵੀ ਪੈਦਲ ਜਾਣਾ ਤਾਂ ਉਹ ਪਹਿਲਾਂ ਪਰਮਿਸ਼ਨ ਲਿਆਓ ਦਿੱਲੀ ਜਾਣ ਲਈ। ਸੋ ਕਿਸਾਨਾਂ ਨੇ ਉਹਨਾਂ ਦਾ ਮੋਦੀ ਕਿਆਂ ਦਾ ਚਿਹਰਾ ਜਿਹੜਾ ਉਹ ਨੰਗਾ ਕਰਨਾ ਸੀ, ਉਹ ਕਰ ਦਿੱਤਾ। ਸਾਡਾ ਨੁਕਸਾਨ ਵੈਸੇ ਇੱਦਾਂ ਨਹੀਂ ਹੁੰਦਾ, ਨਾ ਰਬੜ ਦੀਆਂ ਗੋਲੀਆਂ ਨਾਲ ਹੁੰਦਾ, ਨਾ ਅਸਲੀ ਗੋਲੀਆਂ ਦੇ ਨਾਲ ਹੁੰਦਾ, ਨਾ ਅੱਥਰੂ ਗੈਸ ਦੇ ਗੋਲਿਆਂ ਨਾਲ ਹੁੰਦਾ, ਨਾ ਪਾਣੀ ਦੀਆਂ ਬੁਛਾੜਾਂ ਦੇ ਨਾਲ ਹੁੰਦਾ। ਸਾਡਾ ਨੁਕਸਾਨ ਜਿਹੜਾ ਆ ਉਹ ਉਦੋਂ ਹੁੰਦਾ ਆ ਜਦੋਂ ਅਸੀਂ ਘੂਕ ਨੀਂਦੇ ਸੌਂ ਜਾਂਦੇ ਹਾਂ, ਜਾਂ ਸਾਡਾ ਨੁਕਸਾਨ ਉਦੋਂ ਹੁੰਦਾ ਜਦੋਂ ਕਈ ਦਹਾਕਿਆਂ ਤੋਂ ਅਸੀਂ ਭੈਣਾਂ ਭਰਾਵਾਂ ਵਾਂਗ ਰਹਿ ਰਹੇ ਹੁੰਦੇ ਹਾਂ, ਕਈ ਫਿਰਕੇ, ਕਈ ਭਾਈਚਾਰੇ, ਕਈ ਜਾਤਾਂ, ਪਰ ਸਿਆਸੀ ਲੋਕਾਂ ਦੇ ਚਮਚੇ ਸਾਨੂੰ ਇੱਕ ਦੂਜੇ ਦੇ ਦੁਸ਼ਮਣ ਬਣਾ ਦਿੰਦੇ ਆ। ਸਾਡਾ ਨੁਕਸਾਨ ਉਦੋਂ ਹੁੰਦਾ ਜਦੋਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੈ, ਜਦੋਂ ਧਾਰਮਿਕ ਸਥਾਨਾਂ 'ਤੇ ਟੈਂਕ ਚਾੜ੍ਹ ਦਿੱਤੇ ਜਾਂਦੇ। ਜੇ ਮਿੱਤਰਾ ਇਹੀ ਸੋਚ ਹੁੰਦੀ ਹੈ ਨਾ, ਤਾਂ ਫਿਰ ਪੈਟਨ ਟੈਂਕ ਨਹੀਂ ਰੁਕਣੇ ਸੀ। ਫਿਰ ਉਹਨਾਂ ਨੇ ਕਹਿਣਾ ਸੀ ਆਪਾਂ ਪੈਟਨ ਟੈਂਕਾਂ ਨੂੰ ਨਹੀਂ ਰੋਕ ਸਕਦੇ। ਗਿਣਤੀ ਦੇ ਕੁਝ ਸਿੱਖ ਫੌਜੀ ਸੀ ਜਿਨ੍ਹਾਂ ਨੇ ਅਮੈਰੀਕਨ ਪੈਟਨ ਟੈਂਕ ਜਿਹੜੇ ਸੀ ਉਹ ਰੋਕ ਕੇ ਦਿਖਾ ਤੇ ਆਪਣੀਆਂ ਛਾਤੀਆਂ ਦੇ ਨਾਲ ਬੰਬ ਬੰਨ੍ਹ ਕੇ। ਧਰਮੀ ਫੌਜੀਆਂ ਨੇ ਆਪਣੀਆਂ ਨੌਕਰੀਆਂ ਛੱਡ ਕੇ ਬਾਗੀ ਨਹੀਂ ਸੀ ਹੋਣਾ। ਗੂੰਗੀ ਤੇ ਬੋਲੀ ਸਰਕਾਰ ਦੇ ਕੰਨ ਖੋਲ੍ਹਣ ਲਈ saheed bhagat singh ਨੇ ਪਾਰਲੀਮੈਂਟ ਵਿੱਚ ਜਿਹੜਾ ਉਹ ਖੋਕਾ ਬੰਬ ਜਿਹੜਾ ਉਹ ਨਹੀਂ ਸੀ ਸੁੱਟਣਾ, ਜਿਸ ਵਿੱਚ ਕੋਈ ਜ਼ਖਮੀ ਵੀ ਨਹੀਂ ਸੀ ਹੋਇਆ। ਅਤੇ ਹੋਰ ਬਹੁਤ ਸਾਰਾ ਇਤਿਹਾਸ ਹੈ ਜੋ ਸਾਡੀ ਮਰੀ ਹੋਈ ਜ਼ਮੀਰ ਨੂੰ ਹਮੇਸ਼ਾ ਟੁੰਬਦਾ ਰਹਿੰਦਾ ਅਤੇ ਸਾਨੂੰ ਗੂੜ੍ਹੀ ਨੀਂਦ ਤੋਂ ਜਾਗਣ ਦਾ ਹੋਕਾ ਦਿੰਦਾ।
ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ, ਸਾਡੇ ਬਜ਼ੁਰਗਾਂ ਦੀਆਂ ਕਥਾਵਾਂ ਨੇ, ਉਹ ਸੱਚ ਜਿਹੜੀਆਂ ਹੁੰਦੀਆਂ ਰਹਿਣਗੀਆਂ। ਸੋ ਗੱਲ ਕਰਦੇ ਰਹਾਂਗੇ ਪੰਥ ਦੀ, ਪੰਜਾਬ ਦੀ, ਪੰਜਾਬੀਅਤ ਦੀ। Pendu punjabi ਟਾਕ ਦੇ ਨਾਲ ਬਣੇ ਰਹਿਣ ਲਈ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋਏ ਹੋ Pendu punjabi ਟਾਕ ਦੇ ਨਾਲ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਕੱਲ੍ਹ ਤੋਂ ਇੱਕ ਗੱਲ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਸੀ। ਇੱਕ ਵੀਰ ਨੇ ਕਮੈਂਟ ਕੀਤਾ ਸੀ ਕਿ ਜਦੋਂ ਤੁਹਾਨੂੰ ਪਤਾ ਹੈ ਕਿ ਸ਼ੰਭੂ ਬਾਰਡਰ ਤੋਂ ਤੁਹਾਨੂੰ ਉਹਨਾਂ ਨੇ ਲੰਘਣ ਨਹੀਂ ਦੇਣਾ, ਕਿਸਾਨ ਲੀਡਰਾਂ ਨੂੰ ਉਹਨੇ ਇਹ ਪੁੱਛਿਆ ਸੀ ਕਿ ਜਦੋਂ ਤੁਹਾਨੂੰ ਪਤਾ ਉਹਨਾਂ ਨੇ ਲੰਘਣ ਨਹੀਂ ਦੇਣਾ ਤਾਂ ਫਿਰ ਤੁਸੀਂ ਆਪਣੇ ਕਿਸਾਨ ਜਿਹੜੇ ਆ ਉਹ ਜ਼ਖਮੀ ਕਰਵਾ ਕਰਵਾ ਕੇ ਹਸਪਤਾਲ ਕਿਉਂ ਭਰੀ ਜਾ ਰਹੇ ਹੋ? ਅਤੇ ਇਸ ਮਿੱਤਰ ਤੋਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਮਿੱਤਰਾ, ਸਾਡਾ ਇਤਿਹਾਸ ਹੀ ਕੁਝ ਇਹੋ ਜਿਹਾ, ਸਾਨੂੰ ਸਾਜਿਆ ਹੀ ਗੁਰੂ ਸਾਹਿਬ ਨੇ ਇੱਦਾਂ ਦਾ ਹੈ। ਇੱਕ ਸਮੇਂ ਇੱਕ ਕਿਲ੍ਹੇ ਦੀ ਕੰਧ ਤੋੜਨੀ ਸੀ, ਅਚਾਨਕ ਤੋਪ ਦਾ ਪਹੀਆ ਟੁੱਟ ਗਿਆ। ਇੱਕ ਸਿੰਘ ਨੇ ਭੱਜ ਕੇ ਆ ਕੇ ਮੋਢਾ ਦਿੱਤਾ।